ਗੁਰੂ ਦਸ਼ਮੇਸ਼ ਤੋਰੀਆਂ ਹੱਸ ਹੱਸ ਪੁੱਤਰਾਂ ਦੀਆਂ ਜੋੜੀਆਂ। ਗੁਰੂ ਦਸ਼ਮੇਸ਼ ਤੋਰੀਆਂ ਹੱਸ ਹੱਸ ਪੁੱਤਰਾਂ ਦੀਆਂ ਜੋੜੀਆਂ। ਗੜੀ ਚਮਕੌਰ ਵਿੱਚ ਪੰਥ ਦੀ ਰਾਤ ਕਹਿਰ ਦੀ ਆ ਗਈ। ਗੜੀ ਚਮਕੌਰ ਵਿੱਚ ਪੰਥ ਦੀ ਰਾਤ ਕਹਿਰ ਦੀ ਆ ਗਈ। ਦਸ ਲੱਖ ਫੌਜ ਆਣ ਕੇ ਘੇਰਾ ਗੜੀ ਦੇ ਦੁਆਲੇ ਪਾ ਗਈ। ਦਸ ਲੱਖ ਫੌਜ ਆ ਕੇ ਘੇਰਾ ਗੜੀ ਦੇ ਦੁਆਲੇ ਪਾ ਗਈ। ਸੂਰਮੇ ਮੈਦਾਨ ਨਿਕਲੇ ਤੇਗਾਂ ਵੈਰੀਆਂ ਦੇ ਲਹੂ ਜਨ ਜੋੜੀਆਂ। ਗੁਰੂ ਦਸ਼ਮੇਸ਼ ਤੋਰੀਆਂ ਹੱਸ ਹੱਸ ਪੁੱਤਰਾਂ ਦੀਆਂ ਜੋੜੀਆਂ। ਗੁਰੂ ਦਸ਼ਮੇਸ਼ ਤੋਰੀਆਂ ਹੱਸ ਹੱਸ ਪੁੱਤਰਾਂ ਦੀਆਂ ਜੋੜੀਆਂ। ਨਾਲ ਦਸ਼ਮੇਸ਼ ਪਿਤਾ ਦੇ ਸਿੰਘ ਸੂਰਮੇ ਗੜੀ ਦੇ ਵਿੱਚ ਚਾਲੀ। ਨਾਲ ਦਸ਼ਮੇਸ਼ ਪਿਤਾ ਦੇ ਸਿੰਘ ਸੂਰਮੇ ਗੜੀ ਦੇ ਵਿੱਚ ਚਾਲੀ। ਮੌਤ ਨੂੰ ਵਿਆਹੁਣ ਵਾਸਤੇ ਚੱਲੇ ਵਾਰੀ ਵਾਰੀ ਸੂਰਮੇ ਅਕਾਲੀ। ਮੌਤ ਨੂੰ ਵਿਆਹੁਣ ਵਾਸਤੇ ਵਾਰੀ ਵਾਰੀ ਸੂਰਮੇ ਚੱਲੇ ਅਕਾਲੀ। ਜੰਗ ਦੇ ਖਿਲਾੜੀ ਸਿੰਘਾਂ ਨੇ ਹੱਦਾਂ ਵੈਰੀ ਤੇਗਾਂ ਨਾਲ ਤੋੜੀਆਂ। ਜੰਗ ਦੇ ਖਿਲਾੜੀ ਸਿੰਘਾਂ ਹੱਦਾਂ ਵੈਰੀ ਤੇਗਾਂ ਨਾਲ ਤੋੜੀਆਂ। ਗੁਰੂ ਦਸ਼ਮੇਸ਼ ਤੋਰੀਆਂ ਹੱਸ ਹੱਸ ਪੁੱਤਰਾਂ ਦੀਆਂ ਜੋੜੀਆਂ। ਗੁਰੂ ਦਸ਼ਮੇਸ਼ ਤੋਰੀਆਂ ਹੱਸ ਹੱਸ ਪੁੱਤਰਾਂ ਦੀਆਂ ਜੋੜੀਆਂ। ਜੰਗ ਨੂੰ ਅਜੀਤ ਸਿੰਘ ਦੀ ਘੋੜੀ ਆਪ ਪਿਤਾ ਨੇ ਤੋਰੀ। ਜੰਗ ਨੂੰ ਅਜੀਤ ਸਿੰਘ ਦੀ ਘੋੜੀ ਆਪ ਪਿਤਾ ਨੇ ਤੋਰੀ। ਮੌਤ ਨੂੰ ਵਿਆਹੁਣ ਚੱਲਿਆ ਰੱਖ ਰੱਬ ਤੇ ਅਜੀਤ ਸਿੰਘ ਡੋਰੀ। ਮੌਤ ਨੂੰ ਵਿਆਹੁਣ ਚੱਲਿਆ ਰੱਖ ਰੱਬ ਤੇ ਅਜੀਤ ਸਿੰਘ ਡੋਰੀ।
ਸੂਰਮੇ ਅਜੀਤ ਸਿੰਘ ਨੇ ਵਾਗਾਂ ਹੱਸ ਕੇ ਮੈਦਾਨ ਵੱਲ ਮੋੜੀਆਂ। ਸੂਰਮੇ ਅਜੀਤ ਸਿੰਘ ਨੇ ਵਾਗਾਂ ਹੱਸ ਕੇ ਮੈਦਾਨ ਵੱਲ ਮੋੜੀਆਂ। ਗੁਰੂ ਦਸ਼ਮੇਸ਼ ਤੋਰੀਆਂ ਹੱਸ ਹੱਸ ਪੁੱਤਰਾਂ ਦੀਆਂ ਜੋੜੀਆਂ। ਗੁਰੂ ਦਸ਼ਮੇਸ਼ ਤੋਰੀਆਂ ਹੱਸ ਹੱਸ ਪੁੱਤਰਾਂ ਦੀਆਂ ਜੋੜੀਆਂ। ਨਿਕਲੀ ਅਜੀਤ ਸਿੰਘ ਦੀ ਤੇਗ ਬਿਜਲੀ ਮਿਆਨ ਵਿੱਚ ਚਮਕੀ। ਨਿਕਲੀ ਅਜੀਤ ਸਿੰਘ ਦੀ ਤੇਗ ਬਿਜਲੀ ਮਿਆਨ ਵਿੱਚ ਚਮਕੀ। ਵੈਰੀਆਂ ਦੀ ਜਿੰਦ ਨਿਕਲੀ ਹੋਣੀ ਵੇਖ ਕੇ ਮੈਦਾਨ ਵਿੱਚ ਦਮਕੀ। ਵੈਰੀਆਂ ਦੀ ਜਿੰਦ ਨਿਕਲੀ ਹੋਣੀ ਵੇਖ ਕੇ ਮੈਦਾਨ ਵਿੱਚ ਦਮਕੀ। ਲਹੂ ਵਿੱਚ ਰੰਗੀਆਂ ਗਈਆਂ ਇੱਟਾਂ ਵੱਟੇ ਤੇ ਮੈਦਾਨ ਦੀਆਂ ਰੋੜੀਆਂ। ਲਹੂ ਵਿੱਚ ਰੰਗੀਆਂ ਗਈਆਂ ਇੱਟਾਂ ਵੱਟੇ ਤੇ ਮੈਦਾਨ ਦੀਆਂ ਰੋੜੀਆਂ। ਗੁਰੂ ਦਸ਼ਮੇਸ਼ ਤੋਰੀਆਂ ਹੱਸ ਹੱਸ ਪੁੱਤਰਾਂ ਦੀਆਂ ਜੋੜੀਆਂ। ਗੁਰੂ ਦਸ਼ਮੇਸ਼ ਤੋਰੀਆਂ ਹੱਸ ਹੱਸ ਪੁੱਤਰਾਂ ਦੀਆਂ ਜੋੜੀਆਂ। ਕਿਲੇ ਜੁਝਾਰ ਸਿੰਘ ਆਈ ਸਖਣੀ ਪਰਤ ਕੇ ਘੋੜੀ। ਕਿਲੇ ਜੁਝਾਰ ਸਿੰਘ ਆਈ ਸਖਣੀ ਪਰਤ ਕੇ ਘੋੜੀ। ਪੁੱਤਰਾਂ ਦੇ ਦਾਨੀ ਹੱਸਦੇ ਲੇਖੇ ਲੱਗ ਗਏ ਬਦਨ ਤੇ ਜੋੜੀ। ਪੁੱਤਰਾਂ ਦੇ ਦਾਨੀ ਹੱਸਦੇ ਲੇਖੇ ਲੱਗ ਗਏ ਬਦਨ ਤੇ ਜੋੜੀ। ਸੁੰਦਰੀ ਦੀ ਪੁੱਤਰਾਂ ਦੀਆਂ ਲੋਥਾਂ ਗਈਆਂ ਨੇ ਮੈਦਾਨ ਵਿੱਚ ਲੋੜੀਆਂ। ਸੁੰਦਰੀ ਦੇ ਪੁੱਤਰਾਂ ਦੀਆਂ ਲੋਥਾਂ ਗਈਆਂ ਨੇ ਮੈਦਾਨ ਵਿੱਚ ਲੋੜੀਆਂ। ਗੁਰੂ ਦਸ਼ਮੇਸ਼ ਤੋਰੀਆਂ ਹੱਸ ਹੱਸ ਪੁੱਤਰਾਂ ਦੀਆਂ ਜੋੜੀਆਂ। ਗੁਰੂ ਦਸ਼ਮੇਸ਼ ਤੋਰੀਆਂ ਹੱਸ ਹੱਸ ਪੁੱਤਰਾਂ ਦੀਆਂ ਜੋੜੀਆਂ।